ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦਾ ਜਿਹੜਾ ਸਮੇਂ ਚੱਲ ਰਿਹਾ, ਪਰ ਹੈਰਾਨਗੀ ਵਾਲੀ ਗੱਲ ਉੱਥੇ ਅੱਜ ਇਹ ਵੀ ਹੋ ਗਈ ਹੈ ਕਿ ਲਗਾਤਾਰ ਜਿਹੜੀ ਪਾਰਟੀਆਂ ਨੇ ਜਿਹੜੀ ਟਿਕਟਾਂ ਦਿੱਤੀਆਂ, ਸਵੇਰੇ ਟਿਕਟਾਂ ਕਿਸੇ ਹੋਰ ਨੂੰ ਦਿੱਤੀਆਂ, ਉਸ ਤੋਂ ਬਾਅਦ ਨਾਲ ਹੀ ਡਿਲੀਟ ਕਰਕੇ ਉਹ ਪੇਜ ਤੋਂ, ਉਸ ਤੋਂ ਬਾਅਦ ਰਾਤੀ ਕਿਸੇ ਹੋਰ ਨੂੰ ਟਿਕਟਾਂ ਦੇ ਦਿੱਤੀਆਂ ਗਈਆਂ। ਉੱਥੇ ਹੈਰਾਨੀ ਵਾਲੀ ਜਿਹੜੀ ਗੱਲ ਇੱਕ ਇਹ ਵੀ ਸੀਗੀ ਕਿ ਜ਼ਿਆਦਾਤਰ ਜਿਹੜੇ ਲੋਕਾਂ ਨੂੰ ਟਿਕਟਾਂ ਮਿਲੀਆਂ, ਜਿਹੜੇ ਉਹਨਾਂ ਦੇ ਉੱਤੇ ਐਨਡੀਪੀਐਸ ਦੇ ਪਰਚੇ ਦਰਜ ਹੈ ਤੇ ਉਹਨਾਂ ਦੀ ਘਰ ਵਾਲਿਆਂ ਨੂੰ ਵੀ ਜਿਹੜੀਆਂ ਟਿਕਟਾਂ ਵੰਡ ਦਿੱਤੀਆਂ ਗਈਆਂ। ਇਸ ਸਮੇਂ ਅਸੀਂ ਮੌਜੂਦ ਹਾਂ ਵਾਰਡ ਨੰਬਰ 8 ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਕਿ ਕਾਫੀ ਪਾਰਟੀਆਂ ਨੇ ਜਿਹੜਾ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡੇ ਵੱਲੋਂ ਜਿਹੜਾ ਆ ਤੁਸੀਂ ਪਾਰਟੀ ਦੇ ਵਿੱਚ ਖੜੇ ਹੋ, ਪਰ ਇਹ ਵਿਅਕਤੀ ਉਹ ਨੇ ਜਿਨ੍ਹਾਂ ਨੇ ਸਾਰੀ ਪਾਰਟੀਆਂ ਨੂੰ ਜਿਹੜਾ ਮਨਾ ਕਰ ਦਿੱਤਾ। ਆਖਿਰ ਕੀ ਕਾਰਨ ਸੀ? ਇਸ ਟਾਈਮ ਸਾਡੇ ਨਾਲ ਮਨਵਿੰਦਰ ਜੀ ਮੌਜੂਦ ਆ, ਗੱਲਬਾਤ ਕਰਦੇ ਆ। ਮਨਵਿੰਦਰ ਜੀ, ਪਹਿਲਾਂ ਤਾਂ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਕੀ ਏਦਾਂ ਦਾ ਕਾਰਨ ਹੋ ਗਿਆ ਕਿ ਅੱਜ ਆਜ਼ਾਦ ਉਮੀਦਵਾਰ ਇੱਕਦਮ ਉੱਠ ਕੇ ਤੁਸੀਂ ਖੜੇ ਹੋ ਗਏ?
ਆਜ਼ਾਦ ਇਸ ਤਰ੍ਹਾਂ ਕਿ ਜਿੰਨੇ ਵੀ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਨੂੰ ਪਾਰਟੀ ਦਾ ਕੰਮ ਕਰਨਾ ਪੈਂਦਾ ਹੈ। ਮੇਰਾ ਦਿਲੋਂ ਖੁਆਇਸ਼ ਹੈ ਕਿ ਮੈਂ ਜਨਤਾ ਦਾ ਕੰਮ ਕਰਾਂ ਔਰ ਜਨਤਾ ਦੇ ਕੰਮ ਕਰਨ ਵਾਸਤੇ ਜਨਤਾ ਦਾ ਉਮੀਦਵਾਰ ਬਣਨਾ ਬਹੁਤ ਜ਼ਰੂਰੀ। ਸਾਰਿਆਂ ਕੋਲ ਪਾਰਟੀਆਂ ਦੇ ਬਹੁਤ ਸਾਰੇ ਉਮੀਦਵਾਰ ਹੋਣਗੇ, ਪਰ ਜਨਤਾ ਕੋਲ ਕੋਈ ਉਹਨਾਂ ਦਾ ਆਪਣਾ ਉਮੀਦਵਾਰ ਹੈ ਹੀ ਨਹੀਂ। ਤੇ ਇਸ ਕਰਕੇ ਮੇਰੀ ਦਿਲੋਂ ਖੁਆਇਸ਼ ਹੈ ਕਿ ਮੈਂ 8 ਨੰਬਰ ਵਾਰਡ ਤੋਂ ਆਜ਼ਾਦ ਉਮੀਦਵਾਰ ਮਨਵਿੰਦਰ, ਤੇ ਮੇਰੀ ਕੋਸ਼ਿਸ਼ ਹੈ ਕਿ ਇਸ ਜਿਹੜੀ ਇੱਕ ਅੰਨਾ ਹਜ਼ਾਰੇ ਗੱਲ ਕਰਦੇ ਸੀ, ਮੇਰੇ ਬੜੇ ਮਤਲਬ ਉਹਨਾਂ ਦੀ ਗੱਲਾਂ ਧਿਆਨ ਚ ਰਹਿੰਦੀਆਂ, सत्ता से पैसा और पैसे से सत्ता, ਇਹ ਕਦ ਤੱਕ ਖੇਲ ਚੱਲਦਾ ਰਹੇਗਾ? ਇਸ ਖੇਲ ਨੂੰ ਤੋੜਨ ਵਾਸਤੇ ਦਿਲੋਂ ਮਿਹਨਤ ਕਰਨੀ ਹੈ ਔਰ ਵਾਰਡ ਦੇ ਵਿੱਚ ਬਹੁਤ ਲੋਕਾਂ ਦਾ ਪਿਆਰ ਹੈ। ਕਿਸੇ ਵੇਲੇ ਮੇਰਾ ਮਨ ਡਗਮਗਾ ਰਿਹਾ ਸੀ ਕਿ ਮੈਂ ਇਲੈਕਸ਼ਨ ਨਾ ਲੜਾਂ, ਪਰ ਕਿਤੇ ਨਾ ਕਿਤੇ ਮੇਰੇ ਮੁਹੱਲੇ ਦੇ ਜਿਹੜੇ ਸਾਡੇ ਬਜ਼ੁਰਗ ਹੈਗੇ ਨੇ, ਸਾਡੇ ਸਾਥੀ ਹੈਗੇ ਨੇ, ਦੋਸਤ ਹੈਗੇ ਨੇ, ਉਹਨਾਂ ਨੂੰ ਬੜਾ ਮੋਟੀਵੇਟ ਕੀਤਾ। ਉਹਨਾਂ ਨੇ ਇਹੋ ਜਿਹਾ ਮੇਰੇ ਸਿਰ ਤੇ ਹੱਥ ਰੱਖਿਆ ਔਰ ਮੇਰੇ ਪਿੱਠ ਤੇ ਮੇਰੇ ਇਹੋ ਜਿਹਾ ਥਾਪੜਾ ਰੱਖਿਆ ਕਿ ਮੈਨੂੰ ਆਜ਼ਾਦ ਉਮੀਦਵਾਰ, ਐਜ਼ ਏ ਆਜ਼ਾਦ ਉਮੀਦਵਾਰ ਲੜਨਾ ਪਏਗਾ।
ਕਾਫੀ ਜ਼ਿਆਦੀਆਂ ਜਿਹੜੀਆਂ ਸਰਕਾਰਾਂ ਦੀ ਵੀ ਜਿਹੜੀ ਚੇਂਜ ਹੋ ਹੋ ਕੇ ਨਵੀਆਂ ਸਰਕਾਰਾਂ ਵੀ ਬਣ ਗਈਆਂ, ਉਸ ਤੋਂ ਬਾਅਦ ਕਾਫੀ ਜ਼ਿਆਦਾ ਉਹਨਾਂ ਨੇ ਕਿਹਾ ਸੀ ਕਿ ਅਸੀਂ ਹੱਲ ਕਰਾਵਾਂਗੇ। ਨਸ਼ੇ ਦੇ ਉੱਤੇ ਜਿਹੜੀ ਆ ਸਰਕਾਰ ਮੇਨ ਬਣੀ ਸੀ, ਨਸ਼ੇ ਦੇ ਜਿਹੜੇ ਵਾਅਦੇ ਕੀਤੇ ਸੀ ਕਿ ਬਿਲਕੁਲ ਜਿਹੜਾ ਨਸ਼ਾ ਆ ਜੜ ਤੋਂ ਜਿਹੜਾ ਖਤਮ ਕਰ ਦਾਂਗੇ। ਤੁਸੀਂ ਆਪਣੇ ਵਾਰਡ ਦੇ ਵਿੱਚ ਹਜੇ ਤੱਕ ਕਿਹੜੀਆਂ ਜਿਹੜੀਆਂ ਚੀਜ਼ਾਂ ਦੇਖ ਲਈਆਂ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਹੱਲ ਕਰਾਵਾਂਗੇ?
ਸਰ, ਪਰੇਸ਼ਾਨੀਆਂ ਬਹੁਤ ਆ। ਨਸ਼ਾ ਤੇ ਘਰ ਘਰ, ਮੈਂ ਕਹਿਣ ਦੀ ਲੋੜ ਨਹੀਂ ਹੈ, ਹਰ ਪਰਿਵਾਰ ਨੂੰ ਪਤਾ ਹੈ ਕਿ ਨਸ਼ੇ ਦਾ ਕੀ ਜ਼ੋਰ ਹੈ। ਇੱਕ ਬੱਚੇ ਨੂੰ ਪਾਲ ਪੋਸ ਕੇ ਇੱਕ ਮਾਂ ਐਡਾ ਵੱਡਾ ਕਰਦੀ ਹੈ ਔਰ ਕੁਝ ਚੰਦ ਲੋਕ ਚੰਦ ਪੈਸਿਆਂ ਵਾਸਤੇ ਉਹਨਾਂ ਦੀ ਜ਼ਿੰਦਗੀ ਖਤਮ ਕਰ ਦਿੰਦੇ। ਉਸ ਬੱਚੇ ਦੀ ਜ਼ਿੰਦਗੀ ਨਹੀਂ ਖਤਮ ਹੁੰਦੀ, ਉਹ ਪੂਰਾ ਪਰਿਵਾਰ ਹੀ ਖਤਮ ਹੋ ਜਾਂਦਾ ਹੈ। ਤੇ ਇਸ ਦਾ ਬਿਲਕੁਲ ਕੜਾ ਵਿਰੋਧ ਹੈ। ਫਿਰ ਚੇਨ ਸਨੈਚਿੰਗ, ਮਹਿਲਾ ਜਾਂਦੀ ਹੈ, ਉਹਦੀ ਚੇਨ ਕੋਈ ਲੈ ਕੇ ਖੋਹ ਕੇ ਲੈ ਜਾਂਦਾ ਹੈ। ਹੁਣ ਦੇਖੋ, ਆਪਣੇ ਇੱਥੇ ਸਮਾਰਟ ਸਿਟੀ ਦੇ ਨਾਮ ਤੇ 1800 ਕੁਝ ਕੈਮਰੇ ਲੱਗੇ ਨੇ। ਉਹ ਕੈਮਰੇ ਸਿਰਫ ਚਲਾਨ ਕੱਟਣ ਲਈ ਲੱਗੇ ਨੇ? ਕੀ ਉਹ ਜਿਹੜੇ ਕੈਮਰੇ ਹੈਗੇ ਨੇ, ਉਹ ਕੈਮਰੇ ਚੋਰਾਂ ਨੂੰ ਫੜ ਨਹੀਂ ਸਕਦੇ?
ਇੱਕ ਮੋਟਰਸਾਈਕਲ ਚੋਰੀ ਹੁੰਦੀ ਹੈ, ਉਹਦਾ ਅਗਰ ਹਿਸਾਬ ਲਗਾਓ, ਕੋਈ ਬਹੁਤ ਅਮੀਰ ਆਦਮੀ ਨਹੀਂ ਹੋਏਗਾ ਜਿਹਦੇ ਕੋਲ ਮੋਟਰਸਾਈਕਲ ਹੋਏਗਾ। ਔਰ ਉਸ ਬੰਦੇ ਦਾ ਮੋਟਰਸਾਈਕਲ ਉਹਦੀ ਸਾਰੀ ਜ਼ਿੰਦਗੀ ਕੋਈ 500-500 ਰੁਪਇਆ ਕਿਸ਼ਤ ਦੇ ਰਿਹਾ ਮਹੀਨੇ ਦੀ, 1500 ਕਿਸ਼ਤ ਦੇ ਰਿਹਾ, 5000 ਰੁਪਇਆ ਕਮਾਈ ਆ, ਔਰ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਪੁਲਿਸ ਦੀ ਕੋਈ ਕਾਰਵਾਈ ਨਹੀਂ। ਜੇ ਕਿਸੇ ਨੂੰ ਮੋਟਰਸਾਈਕਲ ਲੱਭਦਾ, ਦੱਸੋ ਮੈਨੂੰ, ਪੁਲਿਸ ਨੇ ਕਿਸੇ ਨੂੰ ਲੱਭ ਕੇ ਦਿੱਤਾ ਹੋਵੇ?
ਸਰ, ਲੱਭ ਕੇ ਤਾਂ ਕੀ ਦੇਣਾ, ਕਈਆਂ ਦੀ ਤਾਂ FIR ਨਹੀਂ ਲਿਖੀ ਜਾਂਦੀ।
ਬਿਲਕੁਲ ਇਹੀ ਚੀਜ਼ ਹੁੰਦੀ ਹੈ। ਕਿਉਂ ਹੋਏਗੀ? ਇਹ ਨਾ ਪੋਲੀਟੀਕਲ ਜਿਹੜਾ ਸਿਸਟਮ ਹੈ, ਬੜਾ ਬਹੁਤ ਕਰਪਟ ਹੋ ਚੁੱਕਿਆ। ਮੇਨ ਕੀ ਹੁੰਦਾ, ਅਗਰ ਐਜ਼ ਏ ਮੰਨ ਲਓ ਮੈਂ ਕੌਂਸਲਰ ਜਿੱਤ ਜਾਂਦਾ, ਜੇ ਮੇਰੇ ਏਰੀਆ ਦਾ ਜਿਹੜਾ ਵੀ ਥਾਣਾ ਲੱਗਦਾ ਹੈ, ਜਿਹੜਾ ਉਹਦਾ ਵੀ ਜਿਹੜੇ ਵੀ ਮੁਲਾਜ਼ਮ ਹੈਗੇ ਨੇ, ਜੇ ਉਹਨਾਂ ਨੂੰ ਮੈਂ ਕੋਈ ਗਲਤ ਕੰਮ ਕਰਨ ਲਈ ਮਜਬੂਰ ਕਰਦਾ, ਤੇ ਨੈਚੁਰਲ ਹੈ ਕਿ ਮੈਂ ਵੀ ਕਾਣਾ ਹੋ ਗਿਆ, ਤੇ ਮੈਂ ਉਹਨਾਂ ਨੂੰ ਦੁਬਾਰਾ ਤਾਂ ਕਹਿ ਨਹੀਂ ਸਕਦਾ ਕਿ ਭਾਈ ਤੁਸੀਂ ਗਲਤ ਕੰਮ ਨੂੰ ਰੋਕੋ। ਅਗਰ ਮੈਂ ਇਮਾਨਦਾਰ ਹਾਂ, ਮੈਂ ਸਹੀ ਕੰਮ ਕਰਦਾ ਹਾਂ ਤੇ ਕਿਸੇ ਕੋਲ ਕੁਝ ਨਹੀਂ ਲਿੱਤਾ, ਤੇ ਮੈਂ ਠੋਕ ਕੇ ਕਹੂੰਗਾ, ਭਾਈ ਲਿਖੋ ਇਹਦੀ FIR। ਕਿਉਂ ਨਹੀਂ ਲਿਖਣੀ ਬਈ? ਮੈਂ ਰਿਸ਼ਤੇਦਾਰੀ ਬਣਾਉਣ ਨਹੀਂ ਆਇਆ ਇੱਥੇ ਪੋਲੀਟੀਕਲ 'ਚ, ਨਾ ਰਿਸ਼ਤੇਦਾਰੀ ਬਣਾਉਣੀ ਹੈ। ਇਹ ਸਮਾਜ ਦੇ ਵਿੱਚ ਜਿਹੜੀ ਬੁਰਾਈ ਹੈ ਨਾ, ਮੇਰੀ 46 ਸਾਲ ਦੀ ਉਮਰ ਹੋ ਗਈ, ਰੱਬ ਨੇ ਜੋ ਸਮੇਂ ਦਿੱਤਾ ਬਹੁਤ ਵਧੀਆ ਹੈ, ਕਿੰਨਾ ਕੁ ਜੀ ਲਊਂਗਾ ਹੋਰ? ਜਿਹੜਾ ਬੰਦਾ ਕਰੋੜਾਂ ਅਰਬਾਂ ਰੁਪਇਆ ਇਕੱਠਾ ਕਰ ਲਏਗਾ ਨਾ, ਉਹ ਵੀ ਦੁਨੀਆ ਛੱਡ ਕੇ ਜਾਏਗਾ। ਔਰ ਮੈਂ ਨਹੀਂ ਇਸ ਤਰੀਕੇ ਨਾਲ ਮਰਨਾ ਚਾਹੁੰਦਾ। ਜੋ ਮੇਰੇ ਕੋਲ ਬਣ ਪਾਏਗਾ, ਮੇਰੇ ਵਾਰਡ ਦੀ ਸਮੱਸਿਆ ਦੇਖੋ, ਹਰ ਵਾਰਡ ਦੀ, ਹਰ ਮਹੱਲੇ ਦੀ ਆਪਣੀ ਸਮੱਸਿਆ ਹੈ। ਕਿਸੇ ਦੀ ਗਲੀ ਟੁੱਟੀ ਹੈ। ਹੁਣ ਦੇਖੋ, ਅਗਰ ਇੱਕ ਖੱਡਾ ਹੋਵੇ, ਕੋਈ ਬੰਦਾ ਬਾਈਕ ਤੇ ਜਾ ਰਿਹਾ, ਅਨਬੈਲੈਂਸ ਹੋ ਗਿਆ, ਡਿੱਗ ਗਿਆ, ਕਿਉਂਕਿ ਚਲੋ ਹਾਈਵੇ ਤੇ ਤਾਂ ਲੋਕ ਹੈਲਮਟ ਲਗਾ ਕੇ ਚੱਲਦੇ ਆ, ਮਹੱਲੇ ਦੇ ਵਿੱਚ ਸਾਰਿਆਂ ਨੂੰ ਪਤਾ ਨਹੀਂ ਲਗਾਉਂਦੇ, ਕੋਈ ਲੋਕਲ ਹੈ। ਇੱਕ ਸਿਰ ਦੇ ਵਿੱਚ ਛੋਟੀ ਜਿਹੀ ਸੱਟ ਲੱਗਦੀ ਹੈ ਨਾ, ਬੰਦਾ ਮਰ ਜਾਂਦਾ। ਚਲੋ ਉਹ ਤੇ ਉਹਦੀ ਡੈਥ ਹੋ ਗਈ। ਖੱਡਿਆਂ ਦੇ ਕਰਕੇ ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਬਾਈਕਾਂ, ਠੀਕ ਹੈ ਨਾ, ਉਹ ਖੱਡਾ ਜਿਹੜਾ ਆ, ਜਿਸ ਬੰਦੇ ਦੀ ਗੱਡੀ ਹੁੰਦੀ ਆ, ਜਦੋਂ ਉਹਦੇ ਕੋਈ ਨਟ ਢਿੱਲਾ ਹੁੰਦਾ, ਮਕੈਨਿਕ ਕੋਲ ਜਾਂਦਾ, 2-2 ਹਜ਼ਾਰ ਰੁਪਇਆ, 3-3 ਹਜ਼ਾਰ ਰੁਪਏ ਦਾ ਖਰਚਾ ਪੈ ਜਾਂਦਾ ਇੱਕ ਖੱਡੇ ਵੱਲੋਂ। ਤੇ ਉਹ ਖੱਡਾ ਪੂਰਨ ਦਾ ਕਿੰਨਾ ਕੁ ਮਹਿੰਗਾ ਕੰਮ ਹੈ? ਕਿਉਂ ਨਹੀਂ ਹੋ ਸਕਦਾ ਉਹ ਕੰਮ? ਬਹੁਤ ਬਹੁਤ ਸਾਰੇ ਮੇਰੇ ਦਰਦ ਹੈਗੇ ਨੇ ਔਰ ਮੈਂ ਲੋਕਾਂ ਨੂੰ ਦੇਖਦਾ। ਅੱਜ ਦੇਖੋ ਕੋਈ
ਗੱਲ ਕੱਟਣ ਲੱਗਾ ਤੁਹਾਡੀ ਮੈਂ। ਇਲੈਕਸ਼ਨ ਦੇ ਟਾਈਮ ਦੇ ਵਿੱਚ ਜੇ ਗੱਲ ਕਰੀਏ, ਕਾਫੀ ਜਿਹੜੇ ਲੋਕਾਂ ਨੂੰ ਜਿਹੜੀ ਟਿਕਟਾਂ ਮਿਲੀਆਂ, ਉਹਨਾਂ ਦੇ ਕ੍ਰਿਮੀਨਲ ਰਿਕਾਰਡ ਵੀ ਹੈਗੇ ਆ, ਕਈਆਂ ਦੇ ਪਰਿਵਾਰਕ ਜੇ ਗੱਲ ਕਰੀਏ ਕ੍ਰਿਮੀਨਲ ਰਿਕਾਰਡ ਆ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਇਹ ਤੇ ਇੱਥੋਂ ਇਹ ਸਾਬਿਤ ਹੁੰਦਾ ਕਿ ਪਾਰਟੀ ਦਾ ਕੀ ਸਟੈਂਡਰਡ ਆ।
ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹੂੰਗਾ। ਦੇਖੋ, ਅਗਰ ਮੈਂ ਕਿਸੇ ਚੋਰ ਨਾਲ ਹੱਥ ਮਿਲਾਊਂਗਾ ਨਾ, ਦਾਲ ਕਾਲੀ ਆ, ਮੈਂ ਭਾਗੀਦਾਰ ਨਹੀਂ ਬਣਨਾ ਚਾਹੁੰਦਾ।
ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਸਾਰੀਆਂ ਹੀ ਪਾਰਟੀਆਂ ਚੋਰ ਹੈ?
ਮੈਂ ਦੇਖੋ, ਪਾਰਟੀ, ਕੋਈ ਵੀ ਪਾਰਟੀ ਚੋਰ ਨਹੀਂ ਹੁੰਦੀ। ਪਾਰਟੀ ਹਮੇਸ਼ਾ ਇਮਾਨਦਾਰ ਹੁੰਦੀ ਆ। ਜਿਹੜੇ ਵਿੱਚ ਬੰਦੇ ਹੁੰਦੇ ਨਾ ਕੁਝ, ਉਹ ਬਹੁਤ ਸ਼ੈਤਾਨ ਹੁੰਦੇ ਆ। ਮੈਂ ਤੇ ਇੱਥੇ ਤੱਕ ਦੇਖਿਆ ਕਿ ਅਗਰ ਤੁਸੀਂ ਇਲੈਕਸ਼ਨ ਜਿੱਤ ਜਾਓ, ਮੈਨੂੰ ਪਤਾ ਹੈ ਕਿ ਅਗਰ ਮੈਂ, ਕਿਉਂ? ਕਿਉਂਕਿ ਉਹਨਾਂ ਦੇ ਜਿਹੜੇ ਗੈਰ ਕਾਨੂੰਨੀ ਕੰਮ ਹੈ, ਮੈਂ ਉਹਦੇ ਵਿੱਚ ਹਿੱਸੇਦਾਰੀ ਪਾਵਾਂ, ਪਰ ਨਹੀਂ। ਇੱਕ ਜਿਹੜੀ ਗਲੀ ਹੈ, ਮੈਂ ਇੱਕ ਚੀਜ਼ ਕਹਿਣਾ ਕਿ ਜਿੰਨਾ ਸਰਕਾਰ ਕੋਲੋਂ ਪੈਸਾ ਆਉਂਦਾ ਹੈ, ਇੱਕ ਕੌਂਸਲਰ ਦੀ ਨੈਤਿਕ ਜ਼ਿੰਮੇਵਾਰੀ ਹੈ ਕਿ ਉਸ ਪੈਸੇ ਦਾ ਘੱਟ ਤੋਂ ਘੱਟ ਲਵੇ, ਉਹ ਉਹਦੇ ਤੇ ਬੈਂਡ ਵਜਾ ਦਿੰਦੇ ਆ।
ਬਿਲਕੁਲ, ਕਾਰਪੋਰੇਸ਼ਨ ਹੈ।
ਠੀਕ ਹੈ, ਕਾਰਪੋਰੇਸ਼ਨ ਫਟਾਫਟ ਆ ਜਾਂਦੀ ਹੈ, ਉਹ ਕਮਰਾ ਤੋੜ ਦੇਣਗੇ ਉਸ ਗਰੀਬ ਬੰਦੇ ਦਾ। ਪਰ ਜਿਹੜਾ ਅਮੀਰ ਆਦਮੀ ਹੈ, ਜਿਹੜੇ ਐਕਚੁਅਲ ਦੇ ਵਿੱਚ ਕਰਪਟ ਲੋਕ ਹੈਗੇ, ਜਿਹੜੇ ਕਲੋਨੀਆਂ ਕੱਟਦੇ ਨੇ ਗੈਰ ਕਾਨੂੰਨੀ ਵੱਡਾ, ਉਹ ਤਾਂ ਕੁਝ ਵੀ ਨਹੀਂ।
ਤੁਹਾਡੇ ਏਰੀਆ ਦੀ ਜਦੋਂ ਅਸੀਂ ਸਰਵੇ ਕੀਤੀ, ਉਹਦੇ ਵਿੱਚ ਸੜਕਾਂ ਵੀ ਕਾਫੀ ਜਗ੍ਹਾ ਤੇ ਟੁੱਟੀਆਂ ਹੋਈਆਂ ਤੇ ਕਈ ਜਗ੍ਹਾ ਤੇ ਸੜਕਾਂ ਹੀ ਹੈ ਨਹੀਂ, ਸਿਰਫ ਕੱਚੀ ਮਿੱਟੀ ਹੈ। ਇਹਨੂੰ ਕਿਸ ਨਿਗਾਹ ਨਾਲ ਦੇਖਦੇ ਹੋ?
ਦੇਖੋ ਜੀ, 2024 ਆ ਗਿਆ। ਸਾਰੇ ਕਹਿੰਦੇ ਸੀ, ਸਾਰੀ ਪਾਰਟੀਆਂ ਬਹੁਤ ਵੱਡੇ ਵੱਡੇ ਦਾਅਵੇ, ਮੈਨੂੰ ਕਹਿਣ ਦੀ ਲੋੜ ਨਹੀਂ, ਜਨਤਾ ਸਭ ਸਮਝਦੀ ਹੈ, ਸਾਰਿਆਂ ਨੂੰ ਪਤਾ ਕਿੰਨੇ ਕੁ ਦਾਅਵੇ ਕੀਤੇ ਨੇ। ਇਹਨਾਂ ਕੋਲ ਸਮਾਰਟ ਸਿਟੀ ਤਾਂ ਬਣਿਆ ਨਹੀਂ, ਪਰ ਮੈਂ ਸਮਾਰਟ ਵਾਰਡ ਬਣਾ ਕੇ ਦਿਖਾਊਂਗਾ। ਇਹੋ ਜਿਹਾ ਵਾਰਡ ਜਿਹਦੇ ਵਿੱਚ ਸਾਡਾ ਯੂਥ, ਜਿਹੜੇ ਇਹਨਾਂ ਨੂੰ ਇਕਵਿਪਮੈਂਟ ਚਾਹੀਦੇ ਨੇ ਜਿਮ ਦੇ, ਐਕਸਰਸਾਈਜ਼ ਦੇ ਲੇਟੈਸਟ, ਦੋ ਚਾਰ ਲਗਾ ਕੇ ਮੈਂ ਫੋਟੋ ਨਹੀਂ ਖਿਚਾਣੀ। ਔਰ ਨਾ ਹੀ ਮੇਰੇ ਇਲੈਕਸ਼ਨ ਤੋਂ ਬਾਅਦ ਤੁਸੀਂ ਅਗਰ ਦੇਖੋਗੇ ਕਿ ਮੈਂ ਕਿਤੇ ਪੋਸਟਰ 'ਚ ਆ ਰਿਹਾ, ਮੈਂ ਅਖਬਾਰਾਂ 'ਚ ਫੋਟੋ ਆ ਰਿਹਾ, ਨਾ। ਮੇਰੀ ਜਿਹੜੀ ਫੋਟੋ ਹੈ ਨਾ, ਮੇਰੇ ਵਾਰਡ ਦੇ ਹਰ ਬੰਦੇ ਦੇ ਦਿਲ ਦੇ ਵਿੱਚ ਲੱਗਣੀ ਚਾਹੀਦੀ ਹੈ। ਮੈਨੂੰ ਕੋਈ ਬਾਹਰ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਹੈ। ਮੈਂ ਜੋ ਕੰਮ ਕਰਨਾ, ਆਪਣੀ ਸੈਟਿਸਫੈਕਸ਼ਨ ਲਈ ਕਰਨਾ। ਮੈਂ ਕਿਸੇ ਦੁਨੀਆ ਨੂੰ ਸੈਟਿਸਫਾਈਡ ਨਹੀਂ ਕਰਨਾ। ਮੈਂ ਪਾਰਟੀਆਂ ਨੂੰ ਨਹੀਂ ਭੇਜਣੇ ਪੋਸਟਰ, ਮੈਂ ਬਹੁਤ ਕੰਮ ਕਰਦਾ। ਇੱਦਾਂ ਦੇ ਪੋਸਟਰ ਤਾਂ ਅਸੀਂ ਡਿਜ਼ਾਈਨਰ ਹੈਗੇ, ਸ਼ਾਮ ਨੂੰ ਕਿਸੇ ਖੰਭੇ ਦੇ ਥੱਲੇ ਹੋ ਜਾਏ, ਲਾਏ ਤਾਰ ਫੜੀ ਹੈ, ਮਨਮਿੰਦਰ ਭਾਈ ਨੇ ਤਾਰ ਲਾਤੀ, ਫਿਰ ਕੋਈ ਕਿਸੇ ਹੋਰ ਨੇ ਕੰਮ ਕੀਤਾ ਹੁੰਦਾ ਹੈ। ਉਦਾਹਰਨ ਲਈ ਮੈਂ ਛੋਟਾ ਜਿਹਾ ਇੱਕ ਉਦਾਹਰਨ ਦਿੰਦਾ। ਸਾਡੇ ਨਾ ਜੌਹਲ ਹਸਪਤਾਲ ਦੇ ਸਾਹਮਣੇ ਨਾ ਪਾਣੀ ਖੜਾ ਹੁੰਦਾ ਸੀ। ਤੇ ਜਦੋਂ ਵੀ ਅਸੀਂ ਗੱਡੀਆਂ ਲੈ ਕੇ ਜਾਂਦੇ ਸੀਗੇ ਜਾਂ ਸਾਰੇ ਜਾਂਦੇ ਸੀ, ਤੇ ਉੱਥੇ ਬੜਾ ਮਤਲਬ ਬੁਰਾ ਹਾਲ ਸੀ। ਇਹ ਸਾਰਿਆਂ ਨੂੰ ਪਤਾ। ਅਸੀਂ ਜਦੋਂ ਇਲੈਕਸ਼ਨ ਜਿੱਤੇ ਸੀਗੇ ਆਮ ਆਦਮੀ ਪਾਰਟੀ ਵੱਲੋਂ, ਉਸ ਵੇਲੇ ਨਾ ਇੱਕ ਮਨ ਦੇ ਵਿੱਚ, ਜਦੋਂ ਅਸੀਂ ਉਤਰੇ ਸੀਗੇ, ਸਾਡੇ ਨਾ ਬਦਲਾਵ ਸ਼ਬਦ ਸੀ, ਬਦਲਾਵ ਸਾਨੂੰ ਝੰਜੋੜਦਾ ਸੀ। ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਕਿ ਬੱਚਿਆਂ ਵਾਸਤੇ ਸੋਚੋ, ਫਿਊਚਰ ਸੋਚੋ। ਬੜਾ ਮਨ ਦੇ ਅੰਦਰ ਬਹੁਤ ਤਮੰਨਾ ਸੀ। ਤੇ ਜਦੋਂ ਜਿੱਤੇ ਨਾ, ਔਰ ਜਿੰਨੀ ਮਿਹਨਤ ਕੀਤੀ ਔਰ ਜਿੱਤੇ ਵੀ, ਔਰ ਜਿੱਤਣ ਤੋਂ ਬਾਅਦ ਜਦੋਂ ਜਿਹੜਾ ਜੋਸ਼ ਸੀਗਾ ਨਾ, ਮਤਲਬ ਇਦਾਂ ਦਾ ਜੋਸ਼ ਸੀਗਾ ਅੰਦਰ ਦੇ ਅੰਦਰ ਕਿ ਯਾਰ ਬਸ ਆਪਾਂ ਰਾਤੋਂ ਰਾਤ ਬਦਲਣਾ ਹੈ।
ਪਰ ਨਹੀਂ।
ਬਦਲ ਤੇ ਗਿਆ, ਚਿੱਟਾ ਘਰ ਘਰ ਪਹੁੰਚ ਗਿਆ, ਝੁੱਗੀਆਂ 'ਚ ਪਹੁੰਚਾ ਤਾ।
ਪਰ ਦੇਖੋ, ਸਲੋ ਡਾਊਨ, ਪੈਨ ਡਾਊਨ, ਕਿਸੇ ਦਾ ਫੋਨ ਨਹੀਂ ਅਟੈਂਡ, ਗੱਲ ਨਹੀਂ, ਕਿਸੇ ਦਾ ਪ੍ਰਪੋਜ਼ਲ ਨਹੀਂ, ਮੇਰਾ ਨਹੀਂ। ਮੇਰੇ ਵਾਰਡ ਦੇ ਅੰਦਰ ਮੇਰੀ ਮਰਜ਼ੀ ਦਾ ਕੰਮ ਨਹੀਂ ਹੋਣਾ। ਹਰ ਗਲੀ ਦੀ ਆਪਣੀ ਸਮੱਸਿਆ ਆ। ਪਹਿਲ ਦੇ ਆਧਾਰ ਤੇ ਅਗਰ ਕਿਸੇ ਦੀ ਗਲੀ ਖਰਾਬ ਹੈ, ਗਲੀ ਠੀਕ ਹੋਏਗੀ। ਸੀਵਰੇਜ ਦੇਖੋ, ਸੀਵਰੇਜ ਜਿਹੜਾ ਹੈ ਬਰਸਾਤਾਂ ਦੇ ਵਿੱਚ ਜਦੋਂ ਪਤਾ ਕਿ ਸਾਨੂੰ ਬਰਸਾਤ ਆ ਰਹੀ ਹੈ, ਕੋਈ ਵੀ ਅੱਜ ਤੱਕ ਤੁਸੀਂ ਬਹੁਤ ਸਾਰੀ ਰਿਪੋਰਟਿੰਗ ਕੀਤੀ ਹੈ, ਕਦੀ ਕਿਸੇ ਨੇ ਬਰਸਾਤਾਂ ਤੋਂ ਪਹਿਲਾਂ ਸੀਵਰੇਜ ਸਾਫ਼ ਕਰਵਾਏ ਨੇ ਰੈਗੂਲਰ ਰੂਟੀਨ 'ਚ?
ਬਿਲਕੁਲ।
ਜਦੋਂ ਨਾਸਾਂ ਤੱਕ ਸੀਵਰੇਜ ਬੰਦ ਹੋ ਜਾਂਦੇ ਆ, ਸਾਰਾ ਕੁਝ, ਕੁਝ ਨਹੀਂ ਚੱਲ ਰਿਹਾ, ਫੇਰ ਜਾ ਕੇ ਹੁੰਦੇ। ਔਰ ਜਿਹੜਾ ਸੀਵਰੇਜ ਵੀ ਸਾਫ਼ ਕਰਾਉਂਦੇ ਆ ਨਾ, ਮੈਨੂੰ ਬੜਾ ਹਾਸਾ ਜਿਹਾ ਆਉਂਦਾ, ਉਹ ਤੇ ਕੋਲ ਖੜੇ ਹੋ ਕੇ ਨਾ ਫੋਟੋ ਖਿਚਾ ਰਹੇ ਹੁੰਦੇ। ਕੀ ਯਾਰ, ਉਹ ਸਾਡੀ ਭਾਈ ਡਿਊਟੀ ਆ। ਅਗਰ ਮੈਨੂੰ ਲੋਕਾਂ ਨੇ ਐਸ ਕੌਂਸਲਰ ਲਈ ਬਣਾਇਆ, ਕੌਂਸਲਰ ਬਣਾਉਣਗੇ, ਮੇਰੀ ਜ਼ਿੰਮੇਵਾਰੀ ਆ, ਅਹਿਸਾਨ ਥੋੜੀ ਹੈ ਕੋਈ। ਕਾਹਦਾ ਅਹਿਸਾਨ ਹੈ?
ਤੁਹਾਡੇ ਵਾਰਡ ਦੇ ਵਿੱਚ ਕਿਸੇ ਜਗ੍ਹਾ ਦੇ ਵਿੱਚ ਸਟਰੀਟ ਲਾਈਟਾਂ ਵੀ ਨਹੀਂ ਲੱਗੀਆਂ ਤੇ ਜਿਹੜੀ ਲੱਗੀਆਂ ਉਹ ਖਰਾਬ ਆ, ਉਹਨੂੰ ਕਿਸ ਨਿਗਾਹ ਨਾਲ ਦੇਖਦੇ ਹੋ?
ਸਟਰੀਟ ਲਾਈਟ ਜਿਹੜਾ ਹੈ ਨਾ ਕਨਸੈਪਟ, ਇਸ ਦੇ ਉੱਤੇ ਬਹੁਤ ਵੱਡਾ ਹੋਮਵਰਕ ਕਰਨਾ ਚਾਹੀਦਾ, ਕਿਉਂਕਿ ਜਿਹੜਾ ਸਟਰੀਟ ਲਾਈਟ ਦਾ ਜਿਹੜਾ ਮਾਡਲ ਆ, ਘੱਟ ਤੋਂ ਘੱਟ ਅੱਜ ਕੱਲ੍ਹ ਨਾ ਬਹੁਤ ਲੇਟੈਸਟ ਟੈਕਨੋਲੋਜੀ ਆ ਗਈ ਹੈ ਔਰ ਕੰਪਨੀਆਂ ਇਹੋ ਜਿਹੀ ਲਾਈਟਸ ਹੈਗੀਆਂ ਜਿਹੜੀ 5-5 ਸਾਲ ਖਰਾਬ ਹੀ ਨਹੀਂ ਹੋ ਸਕਦੀ। ਠੀਕ ਹੈ, ਪਰ ਇਹੋ ਜਿਹੀ ਲਾਈਟਸ ਲਗਾਉਂਦੇ ਹੀ ਨਹੀਂ ਹੈ। ਲਾਈਟਸ ਇੰਨੀ ਹਲਕੀ ਲਾਈਟਸ ਹੈ, ਤੀਜੇ ਦਿਨ ਖਰਾਬ ਹੁੰਦੀ ਹੈ। ਪੁੱਛੋ ਜਰਾ ਲਾਈਟਸ ਦੀ ਕਿੰਨੀ ਕੰਪਲੇਂਟ ਆ। ਸਟਰੀਟ ਲਾਈਟ ਦੀ ਬਹੁਤ ਵੱਡੀ ਕੰਪਲੇਂਟ ਆ।
ਨਹੀਂ, ਜਿਹੜਾ ਮੇਰਾ ਸਵਾਲ ਹੈ ਉਹ ਹੈ ਆਖਿਰਕਾਰ ਜ਼ਿੰਦਗੀ ਦੇ ਵਿੱਚ ਇੱਕ ਰੋਸ਼ਨੀ ਦੀ ਕੀ ਅਹਿਮੀਅਤ ਹੈ?
ਰੋਸ਼ਨੀ ਤਾਂ ਦੇਖੋ ਬਹੁਤ ਜ਼ਿਆਦਾ ਹੈ। ਅਗਰ ਕਿਤੇ ਰੋਸ਼ਨੀ ਲਾਈਟ ਹੋਏਗੀ ਤੇ ਚੋਰ ਚੋਰੀ ਕਰਨ ਤੋਂ ਡਰੇਗਾ, ਚੇਨ ਸਨੈਚਰ ਜਿਹੜੇ ਹੈਗੇ ਆ, ਲੁੱਟ ਖੋਹ ਕਰਦੇ ਆ, ਉਸ ਵੇਲੇ ਡਰਨਗੇ। ਤਾਂ ਬਹੁਤ ਫਰਕ ਹੁੰਦਾ ਹੈ ਲਾਈਟ ਦਾ। ਕੋਈ ਗੱਡੀ ਜਾ ਰਹੀ ਆ, ਬਾਈਕਸ ਜਾ ਰਹੀਆਂ, ਹਨੇਰਾ ਨਹੀਂ ਹੋਏਗਾ ਤੇ ਉਜਾਲਾ ਹੋਏਗਾ ਤੇ ਐਕਸੀਡੈਂਟ ਨਹੀਂ ਹੋਏਗਾ। ਲਾਈਟ, ਉਜਾਲਾ ਤੇ ਜ਼ਿੰਦਗੀ ਦਾ ਇੱਕ ਹਿੱਸਾ ਆ ਔਰ ਇਹ ਗਲੀਆਂ ਦੇ ਵਿੱਚ ਤੇ ਲਾਈਟਸ ਹੋਣੀ ਬਹੁਤ ਜ਼ਰੂਰੀ ਆ। ਪਰ ਇਦਾਂ ਨਹੀਂ ਹੋਣਾ ਚਾਹੀਦਾ ਕਿ ਇਹ ਮੇਰਾ ਖਾਸ ਬੰਦਾ ਆ, ਸਾਡਾ ਵੋਟਰ ਹੈ, ਇਹਦੇ ਘਰ ਲਾਈਟ ਲਾ ਦਿਓ, ਦੂਜੇ ਦੇ ਘਰ ਲਾਈਟ ਨਹੀਂ ਲਾਣੀ। ਇਹ ਬੇਇਨਸਾਫੀ ਨਹੀਂ? ਕਿੰਨਾ ਕੁ ਵੱਡਾ ਕੰਮ ਹੈ ਯਾਰ ਇਹ, ਇੰਨਾ ਮੁਸ਼ਕਲ ਕੰਮ ਨਹੀਂ ਹੈ ਜਿਹੜਾ ਆਪਾਂ ਨਾ ਕਰ ਸਕੀਏ।
ਇੱਕ ਇਹ ਵੀ ਚੀਜ਼ਾਂ ਹੋ ਰਹੀਆਂ ਕਿ ਨੀਲੇ ਕਾਰਡ ਬਣੇ ਸੀਗੇ, ਸਰਕਾਰ ਵੱਲੋਂ ਬਣਾਏ ਗਏ ਸੀਗੇ ਕਿ ਲੋਕਾਂ ਨੂੰ ਕਣਕਾਂ ਜਿਹੜੀਆਂ ਉਹ ਮਿਲੇਗੀਆਂ। ਹੁਣ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੀਆਂ ਕਣਕਾਂ ਲੋਕਾਂ ਨੂੰ ਪਹਿਲੀ ਗੱਲ ਤੇ ਪੂਰੀ ਮਿਲ ਨਹੀਂ ਰਹੀ, ਜਿਨ੍ਹਾਂ ਨੂੰ ਮਿਲ ਰਹੀ ਹੈ ਉਹਦੇ ਵਿੱਚੋਂ ਅੱਧੀ ਉਹ ਪਹਿਲੇ ਕਹਿੰਦੇ ਕੱਟ ਕੇ ਸਾਨੂੰ ਦਿਓ, ਫਿਰ ਤੁਹਾਨੂੰ ਕਣਕ ਜਿਹੜੀ ਦੇਣੀ ਹੈ। ਜਿਨ੍ਹਾਂ ਨੇ ਪਰਚੀਆਂ ਕਟਾਈਆਂ, ਦੋ ਦੋ ਦਿਨ ਉਹਨਾਂ ਨੂੰ ਰੁਲਣਾ ਪੈਂਦਾ ਵਾ। ਹੈਰਾਨਗੀ ਵਾਲੀ ਗੱਲ ਨਾਲ ਇਹ ਵੀ ਆਉਂਦੀ ਹੈ ਕਿ ਪਿੱਛੇ ਸਰਕਾਰਾਂ ਨੇ ਇਹ ਵੀ ਗੱਲਾਂ ਕਹੀਆਂ ਸੀਗੀਆਂ ਕਿ ਜਦੋਂ ਕਣਕ ਆਏਗੀ ਤੇ ਸਪੈਸ਼ਲ ਹੁਣ ਗੱਡੀਆਂ ਆਉਣਗੀਆਂ, ਕਿਉਂਕਿ ਅਮੀਰਾਂ ਨੇ ਕਣਕਾਂ ਲੈਣੀ ਸ਼ੁਰੂ ਕਰਤੀਆਂ, ਤੇ ਗੱਡੀਆਂ ਆਉਣਗੀਆਂ ਤਾਂ ਰੋਕ ਕੇ ਉਹ ਆਵਾਜ਼ ਮਾਰਨਗੇ ਕੋਠੇ ਦੇ ਵਿੱਚੋਂ ਜੀ ਗਰੀਬ ਦਾ ਰਾਸ਼ਨ ਆਇਆ, ਆਜੋ ਲੈ ਲਓ, ਤਾਂ ਕਿ ਉਹਨਾਂ ਨੂੰ ਵੀ ਸ਼ਰਮ ਆਵੇ। ਪਰ ਫਿਰ ਵੀ ਇਹ ਚੀਜ਼ਾਂ ਨਹੀਂ ਬਿਲਕੁਲ ਵੀ ਜਿਹੜੀਆਂ ਬਦਲੀਆਂ, ਅੱਜ ਵੀ ਇੱਦਾਂ ਚੱਲ ਰਿਹਾ। ਜੇ ਤੁਸੀਂ ਜਿੱਤਦੇ ਹੋ ਤੇ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਜਿਹੜੀ ਚੇਂਜ ਕਰੋਗੇ?
ਦੇਖੋ ਜੀ, ਇਹ ਬਹੁਤ ਵੱਡੀ ਤੁਸੀਂ ਗੱਲ ਕਹੀ ਆ ਕਿ ਦੇਖੋ, ਵਾਅਦੇ ਕਰਨੇ ਨਾ ਬਹੁਤ ਆਸਾਨ ਹੁੰਦੇ ਆ, ਵਾਅਦੇ ਨੂੰ ਪੂਰਾ ਕਰਨਾ ਨਰਿੰਦਰ ਮੋਦੀ ਨਹੀਂ ਕਰ ਸਕਿਆ ਤੇ ਫਿਰ ਬਾਕੀ ਤਾਂ ਚਲੋ ਗੱਲ ਹੀ ਛੱਡੋ, ਜਿਨ੍ਹਾਂ ਦੇ ਪੂਰੇ ਦੇਸ਼ ਦੀ ਸੱਤਾ ਆ ਗਈ। ਵਾਅਦਾ ਨਹੀਂ ਕਰਨਾ, ਕੰਮ ਕਰਨਾ ਹੈ। ਰਾਸ਼ਨ ਕਾਰਡ ਜਿਹੜੇ ਬੰਦੇ ਨੂੰ ਲੋੜ ਹੈ ਨਾ, ਮੈਨੂੰ ਪਤਾ ਹੈ ਮੇਰੇ ਏਰੀਆ ਦੇ ਵਿੱਚ ਕਿਹੜੇ ਬੰਦੇ ਲੋੜਵੰਦ ਆ। ਹੁਣ ਸਾਡੇ ਇੱਕ ਅੰਕਲ ਜੀ ਹੈਗੇ ਆ ਸੈਨਿਕ ਵਿਹਾਰ ਦੇ ਵਿੱਚ, ਉਹਨਾਂ ਪੁੱਡਾ ਤੋਂ ਰਿਟਾਇਰ ਹੋਏ ਆ, ਬੜੇ ਜੈਨੂਅਨ ਇਨਸਾਨ। ਉਹਨਾਂ ਨੂੰ ਉੱਥੇ ਪੈਨਸ਼ਨ ਨਹੀਂ ਮਿਲੀ, ਉਹਨਾਂ ਦਾ ਕੋਈ ਇਨਕਮ ਸੋਰਸ ਨਹੀਂ ਹੈਗਾ। ਹੁਣ ਇਨਕਮ ਸੋਰਸ ਨਾ ਹੋਣ ਕਰਕੇ ਨਾ ਉਹਨਾਂ ਦੀ ਬੁਢਾਪਾ ਪੈਨਸ਼ਨ ਹੈ, ਨਾ ਕੁਝ ਹੋਰ ਸੋਰਸ ਹੈਗੇ ਆ, ਔਰ ਉਹਨਾਂ ਨੂੰ ਰਾਸ਼ਨ ਦੀ ਬਹੁਤ ਲੋੜ ਆ, ਕਿਉਂਕਿ ਸਰਕਾਰ ਦੇ ਵਿੱਚ ਇੱਕ ਬਹੁਤ ਵੱਡਾ ਉਹਨਾਂ ਨੇ ਆਪਣਾ ਯੋਗਦਾਨ ਦਿੱਤਾ ਉਹਦੇ ਵਿੱਚ, ਔਰ ਅੱਜ ਉਹਨਾਂ ਲਈ ਰਾਸ਼ਨ ਨਹੀਂ ਹੈ। ਜਿਹੜਾ ਬੰਦੇ ਨੂੰ ਲੋੜ ਹੈਗੀ ਹੈ ਨਾ, ਉਹ ਅਮੀਰ ਗਰੀਬ ਨਹੀਂ ਹੈ, ਉਹ ਵਕਤ ਦਾ ਮਾਰਿਆ ਆ। ਔਰ ਉਹਦੀ ਹੈਲਪ ਇਦਾਂ ਨਹੀਂ ਹੈਲਪ ਹੁੰਦੀ ਕਿ ਇੱਕ ਆਟੇ ਦੀ ਥੈਲੀ ਲਈ, ਕਿਸੇ ਨੂੰ ਫੜਾਈ ਤੇ ਫੋਟੋ ਖਿਚਾ ਲਈ। ਇਹ ਤੇ ਪ੍ਰੋਪਾਗੈਂਡਾ ਹੈ।
ਜੇ ਕੱਲ੍ਹ ਨੂੰ ਤੁਸੀਂ ਜਿੱਤਦੇ ਹੋ, ਪਹਿਲੇ ਆਧਾਰ ਤੇ ਆਪਣੇ ਵਾਰਡ ਦੇ ਕਿਹੜੇ ਕਿਹੜੇ ਕੰਮ ਕਰਾਓਗੇ?
ਪਹਿਲੇ ਵਾਰਡ ਦੇ ਕੰਮ ਜਿਹੜੇ ਬਹੁਤ ਜ਼ਰੂਰੀ ਆ, ਇਹ ਮੈਂ ਆਪਣੇ ਵਾਰਡ ਦੇ ਹਰ ਬੰਦੇ ਨਾਲ ਪਹਿਲਾਂ ਉਹਨਾਂ ਨਾਲ ਮਿਲਾਂਗਾ। ਜੋ ਜੋ ਵਾਰਡ ਵਾਲੇ ਦੱਸਣਗੇ, ਕਿਸੇ ਦੇ ਟਰਾਂਸਫਰ ਦਾ ਅਗਰ ਕੋਈ ਇਸ਼ੂ ਹੈ, ਕਿਸੇ ਦਾ ਕੋਈ ਬਿਜਲੀ ਦਾ ਬਿੱਲ ਦਾ, ਜੋ ਵੀ ਕਿਸੇ ਤਰ੍ਹਾਂ ਦਾ ਕੋਈ ਸਮੱਸਿਆ ਆ, ਸਭ ਤੋਂ ਪਹਿਲਾਂ ਤਾਂ ਉਹ ਪਹਿਲ ਦੇ ਆਧਾਰ ਤੇ ਉਹ ਠੀਕ ਕਰਨੀ ਚਾਹੀਦੀ। ਕਿਉਂਕਿ ਜਿਹੜੇ ਪਲਾਨ ਹੈਗੇ, ਪਲਾਨ ਨੂੰ ਬਣਾਉਂਦੇ ਹੋਏ, ਕੰਮ ਕਰਦੇ ਹੋਏ ਸਮਾਂ ਲੱਗ ਜਾਂਦਾ, ਸਾਲ ਵੀ ਲੱਗ ਜਾਂਦਾ, 2 ਸਾਲ ਵੀ ਲੱਗ ਜਾਂਦੇ, ਕਿਉਂਕਿ ਜਿਹੜਾ ਪ੍ਰਪੋਜ਼ਲ ਬਣਾਵਾਂਗੇ ਉਹ ਅਸੀਂ ਸਰਕਾਰ ਨੂੰ ਭੇਜਾਂਗੇ, ਸਰਕਾਰ ਤੋਂ ਪ੍ਰਪੋਜ਼ਲ ਪਾਸ ਹੋ ਕੇ ਆਏਗਾ, ਫਿਰ ਜ਼ਮੀਨੀ ਸਤਰ ਤੇ ਹੈ। ਪਰ ਕੁਝ ਕੰਮ ਇਹੋ ਜਿਹੇ ਹੈਗੇ ਆ ਜਿਹੜੇ ਨਿੱਜੀ ਤੌਰ ਤੇ ਬਹੁਤ ਜ਼ਰੂਰੀ ਹੈ ਕਰਨੇ, ਔਰ ਉਸ ਚੀਜ਼ ਦੀ ਤੇ ਬਹੁਤ ਪਹਿਲ ਦੇ ਆਧਾਰ ਤੇ ਕੰਮ ਕਰੂੰਗਾ, ਕਿਉਂਕਿ ਸਰਕਾਰ ਨੇ ਵੀ ਜਿਹੜਾ ਫੰਡ ਸਾਨੂੰ ਇਸ਼ੂ ਕਰਨਾ ਹੁੰਦਾ ਹੈ ਕੌਂਸਲਰ ਨੂੰ, ਉਹ ਹੌਲੀ ਹੌਲੀ ਕਰਕੇ ਕਰਨਾ ਹੈ। ਤੇ ਉਹਦੇ ਵਿੱਚ ਸਾਰੇ ਤੋਂ ਪਹਿਲਾਂ ਜਿੰਨੇ ਮਹੱਲੇ ਆ, ਮੈਂ ਪਹਿਲਾਂ ਹੀ ਕਹਿ ਦੇਣਾ, ਤੁਹਾਡੇ ਬੇਨਤੀ ਕਰ ਦੇਣਾ, ਦੇਖੋ ਮੈਨੂੰ ਜਿੱਥੇ ਤੱਕ ਮੈਨੂੰ ਉਮੀਦ ਨਹੀਂ ਹੈ, ਯਕੀਨ ਹੈ ਕਿ ਪੂਰਾ 8 ਨੰਬਰ ਵਾਰਡ ਮੇਰੇ ਨਾਲ ਹੈ। ਔਰ ਜਿਹੜੇ ਲੋਕ ਮੈਨੂੰ ਜ਼ਿੰਦਗੀ 'ਚ ਮਿਲਦੇ ਨੇ, ਮੇਰੇ ਨਾਲ ਜਿਨ੍ਹਾਂ ਨੇ ਵਰਤਿਆ, ਉਹਨਾਂ ਨੂੰ ਪਤਾ, ਮੈਨੂੰ ਜਿਹੜਾ ਬੰਦਾ ਮੈਨੂੰ ਜ਼ਿੰਦਗੀ 'ਚ ਜਾਣਦਾ ਹੈ, ਮੇਰੇ ਕੋਲ ਰਿਹਾ, ਉਹਨੂੰ ਪਤਾ ਹੈ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਮੈਂ ਅੱਛਾ ਕਿ ਬੁਰਾ ਹੈ। ਮੈਨੂੰ ਸਰਟੀਫਿਕੇਟ ਨਹੀਂ ਚਾਹੀਦਾ, ਕਿਉਂਕਿ ਜਦੋਂ ਮੈਂ ਕੰਮ ਚੰਗੇ ਕੀਤੇ, ਮੈਨੂੰ ਮਾੜਾ ਕਿਉਂ ਕਹੇਗਾ ਕੋਈ? ਮਾੜੇ ਕੰਮ ਕਰਨੇ ਨਹੀਂ। ਦੇਖੋ, ਕਿਸੇ ਦਾ ਲੜਾਈ ਝਗੜਾ ਹੋ ਗਿਆ ਨਾ, ਲੋਕੀ ਕੀ ਕਰਦੇ, ਪਹਿਲਾਂ ਨਾ ਬਹੁਤ ਉਹਨੂੰ ਉੱਪਰ ਲੈ ਜਾਂਦੇ ਆ, ਫਿਰ ਉਹਨਾਂ ਦੀ ਸੈਟਿੰਗ ਹੁੰਦੀ ਹੈ, ਫਿਰ ਬੈਟਿੰਗ ਹੁੰਦੀ ਹੈ, ਫਿਰ ਉਧਰੋਂ ਵੀ ਪੈਸੇ, ਉਧਰੋਂ ਵੀ ਪੈਸੇ। ਨਹੀਂ, ਇਹ ਨਹੀਂ। ਉਸੇ ਵੇਲੇ ਦੋ ਪਿਆਰ ਦੀਆਂ ਗੱਲਾਂ ਸਮਝਾ ਦਈਏ ਨਾ, ਤੇ ਉਸੇ ਵੇਲੇ ਮੁੱਦੇ ਖਤਮ ਹੋ ਜਾਂਦੇ ਆ। ਪਰ ਜਿਨ੍ਹਾਂ ਨੇ ਦੁਕਾਨਾਂ ਚਲਾਣੀਆਂ ਤੇ ਉਹਨਾਂ ਦੇ ਮੁੱਦੇ ਤਾਂ ਨਹੀਂ ਖਤਮ ਹੋਣੇ।
ਸੋ ਪਬਲਿਕ ਨੂੰ ਕਿਸੇ ਤਰ੍ਹਾਂ ਦਾ ਲਾਸਟ ਦੇ ਵਿੱਚ ਮੈਸੇਜ ਦੇਣਾ ਚਾਹੋਗੇ ਤੇ ਵਿਰੋਧੀ ਪਾਰਟੀ ਨੂੰ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਹਰ ਪਾਰਟੀ ਨੇ ਆਪਣੀ ਮਿਹਨਤ ਕਰਨੀ ਹੈ, ਆਪਣੀ ਆਪਣੀ ਗੱਲ ਆਪਣੇ ਵੱਲੋਂ ਰੱਖਦੇ ਆ। ਮੈਂ ਆਪਣੀ ਗੱਲ, ਆਪਣੇ ਦਿਲ ਦੀ ਗੱਲ ਖੁੱਲ੍ਹ ਕੇ ਰੱਖਤੀ ਹੈ। ਇਹ ਹੁਣ ਜਿੰਨੇ ਵੀ ਸਾਡੇ ਵਾਰਡ ਦੇ, ਸਾਡੇ ਜਿੰਨੇ ਵੀ ਜਨਤਾ ਹੈਗੀ ਸਾਡੇ ਵਾਰਡ ਦੀ, ਇਹਨਾਂ ਨੂੰ ਇੱਕ ਚੀਜ਼ ਮੈਂ ਜ਼ਰੂਰ ਰਿਕੁਐਸਟ ਕਰਨਾ ਚਾਹੂੰਗਾ। ਇੱਕ ਵਾਰੀ ਨਾ ਸਾਰਿਆਂ ਤੋਂ ਤੁਸੀਂ ਵਿਸ਼ਵਾਸ ਕੀਤਾ, ਮੌਕਾ ਦਿੱਤਾ ਨਾ ਸਾਰਿਆਂ ਨੂੰ, ਹਰ ਪਾਰਟੀ ਨੂੰ ਮੌਕਾ ਦਿੱਤਾ ਹੈ, ਨਾਮ ਲੈਣ ਦੀ ਲੋੜ ਨਹੀਂ। ਮਤਲਬ ਇਹ ਪਾਰਟੀ ਨਾ ਮੌਕੇ ਮੰਗਦੀ ਥੱਕ ਜਾਏਗੀ ਔਰ ਤੁਸੀਂ ਮੌਕੇ ਦਿੰਦੇ ਥੱਕ ਜਾਓਗੇ, ਕੁਝ ਨਹੀਂ ਹੋਣਾ। ਸਿਰਫ ਇੱਕ ਵਾਰ, ਇੱਕ ਵਾਰ ਆਪਣੇ ਭਰਾ ਨੂੰ, ਇੱਕ ਵਾਰੀ ਇਸ ਬੇਟੇ ਨੂੰ, ਠੀਕ ਹੈ ਨਾ, ਇੱਕ ਆਪਣਾ ਦੋਸਤ ਸਮਝੋ। ਜ਼ਿੰਦਗੀ ਦੇ ਵਿੱਚ ਤੁਹਾਡੇ ਉਹ ਹਿੱਸਾ ਬਣੂਗਾ ਤੁਹਾਡੀ ਜ਼ਿੰਦਗੀ ਦਾ ਅਟੂਟ, ਮਤਲਬ ਇੱਕ ਰਿਸ਼ਤਾ ਹੈ ਸਾਡਾ। ਜਿਹੜਾ ਕੌਂਸਲਰ ਹੁੰਦਾ ਨਾ ਔਰ ਵਾਰਡ ਦੀ ਜਨਤਾ ਹੁੰਦੀ ਹੈ, ਇੱਕ ਇਹਨਾਂ ਦਾ ਅਟੂਟ ਰਿਸ਼ਤਾ ਹੈ। ਇਹਨਾਂ ਨੂੰ ਜਨਤਾ ਨੂੰ ਬਹੁਤ ਭਰੋਸਾ ਹੈ। ਮੈਂ ਕਦੇ ਭਰੋਸਾ ਤੋੜੂੰਗਾ ਨਹੀਂ, ਮਰ ਜਾਊਂਗਾ, ਮੈਨੂੰ ਕੋਈ ਨੋਟ ਨਹੀਂ ਬਣਿਆ ਜਿਹੜਾ ਖਰੀਦ ਲਵੇ, ਨਾ ਕੋਈ ਮੇਰੇ ਕੋਲ ਕੋਈ ਉਮੀਦ ਰੱਖੇ। ਮੈਂ ਇਹ ਵੀ ਕਹਿ ਦਿੰਦਾ, ਜਿੱਤਣ ਤੋਂ ਬਾਅਦ ਜਿੱਤ ਆਪਣੀ 100% ਹੈ ਔਰ ਕੋਈ ਵੀ ਪਾਰਟੀ ਮੇਰੇ ਕੋਲ ਉਮੀਦ ਨਾ ਰੱਖੇ। ਔਰ ਜਿਹੜੇ ਬੰਦੇ ਦੂਜੇ ਹੈਗੇ ਨਾ ਸੈਟਿੰਗ ਬੈਟਿੰਗ ਵਾਲੇ, ਮੇਰੇ ਤੋਂ ਦੂਰ ਰਹਿਣ। ਮੈਂ ਜਨਤਾ ਵੱਲੋਂ ਲੜ ਰਿਹਾ, ਜਨਤਾ ਦਾ ਹੀ ਕੰਮ ਕਰੂੰਗਾ, ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ। ਆਮ ਜਨਤਾ ਲਈ ਜਾਨ ਹਾਜ਼ਰ ਹੈ। ਔਰ ਮੈਂ ਇੱਕ ਸਿਰਫ ਲਾਈਨ ਆਖਰੀ ਚ ਕਹੂੰਗਾ, ਇਹਨਾਂ ਸਾਰਿਆਂ ਕੋਲੋਂ ਨਾ ਸਮਾਰਟ ਸਿਟੀ ਨਹੀਂ ਬਣੀ। ਸਾਰਿਆਂ ਨੇ ਦਾਅਵੇ ਕੀਤੇ, ਸਮਾਰਟ ਸਿਟੀ ਬਣਾਵਾਂਗੇ, ਸਮਾਰਟ ਸਿਟੀ ਬਣਾਵਾਂਗੇ, ਬੜੇ ਜ਼ੋਰ ਸ਼ੋਰ ਨਾਲ, ਆਹ ਕਰਾਂਗੇ, ਉਹ ਕਰਾਂਗੇ, ਬਲੂ ਪ੍ਰਿੰਟ ਕਿਹੜੇ ਕੱਢੇ ਆ, ਛੱਡ ਦੋ ਸਾਰਾ। ਮੈਂ ਸਮਾਰਟ ਵਾਰਡ ਬਣਾ ਕੇ ਦਿਖਾਊਂ। ਇਹੋ ਜਿਹਾ ਵਾਰਡ ਹੋਏਗਾ ਜਿਹਦੀ ਦੁਨੀਆ ਐਗਜ਼ਾਮਪਲ ਦੇਵੇ।
ਸਰ, ਆਪਣਾ ਚੋਣ ਜਿਹੜਾ ਤੁਹਾਡਾ ਨਿਸ਼ਾਨ ਹੈਗਾ, ਇੱਕ ਵਾਰੀ ਚੋਣ ਨਿਸ਼ਾਨ ਆਪਣਾ ਦੱਸ ਦਿਓ ਤੇ ਨਾਮ ਦੱਸ ਦਿਓ।
ਚੋਣ ਨਿਸ਼ਾਨ ਆਪਣਾ ਟਰੈਕਟਰ ਆ, ਤੁਹਾਡੇ ਭਰਾ ਦਾ ਨਾਮ ਮਨਵਿੰਦਰ ਆ। ਔਰ ਬਸ ਇੱਕ ਚੀਜ਼ ਆਪਾਂ ਯਾਦ ਰੱਖਣੀ ਹੈ, 21 ਤਰੀਕ ਨੂੰ ਟਰੈਕਟਰ, ਟਰੈਕਟਰ, ਇਹ ਟਰੈਕਟਰ ਮੇਰਾ ਨਹੀਂ, ਇਹ ਟਰੈਕਟਰ ਤੁਹਾਡਾ ਹੈ। ਇਹ ਤੁਸੀਂ ਇਸ ਮੁਹਿੰਮ ਦਾ ਬਹੁਤ ਵੱਡਾ ਹਿੱਸਾ ਤੁਸੀਂ ਹੋ, ਮੈਂ ਕੁਝ ਵੀ ਨਹੀਂ ਹੈ। ਮੈਨੂੰ ਜਿੱਥੇ ਤੱਕ ਮੈਂ 2-4 ਦਿਨ ਦੀ ਗੱਲ ਕਰਾਂ, ਮੈਂ ਬੜਾ ਨਾ ਕਨਫਿਊਜ਼ ਸੀਗਾ, ਪਰ ਜਦੋਂ ਮੁਹੱਲੇ ਦੇ ਜਿੰਨੇ ਵੀ ਮੇਰੇ, ਸਾਡੇ ਬਜ਼ੁਰਗ ਸਾਰੇ ਬੰਦੇ ਹੈਗੇ ਆ, ਜਦੋਂ ਉਹਨਾਂ ਨੇ ਖੁੱਲ੍ਹ ਕੇ ਸਾਥ ਦਿੱਤਾ ਨਾ, ਤੇ ਮੈਂ ਫਿਰ ਇੱਕ ਚੀਜ਼ ਸਮਝ ਲਈ ਕਿ ਇਹ ਉੱਪਰ ਪਰਮਾਤਮਾ ਤੋਂ ਆਵਾਜ਼ ਆਈ ਹੈ। ਔਰ ਜਦੋਂ ਇਹ ਆਵਾਜ਼ ਆਈ ਹੈ ਨਾ, ਤੇ ਮੈਨੂੰ ਨਹੀਂ ਪਤਾ ਚੱਲਿਆ, ਮੈਨੂੰ ਹਲੇ ਤੱਕ ਇਸ ਚੀਜ਼ ਦਾ ਮੈਨੂੰ ਸਮਝ ਹੀ ਨਹੀਂ ਆਈ ਕਦੋਂ ਮੈਂ ਨੋਮੀਨੇਸ਼ਨ ਭਰਿਆ, ਕਦੋਂ ਇੰਨਾ ਸਾਰਾ ਕੁੰਭ ਇਕੱਠਾ ਹੋ ਗਿਆ। ਬਹੁਤ ਅੱਜ ਦੇਖੋ ਥੋੜੇ ਦਿਨ ਹੈ ਜੋ ਡਿਲੇ ਹੋ ਸਕਦਾ, ਪਰ ਫਿਰ ਵੀ ਮੈਨੂੰ ਉਸ ਪਰਮਾਤਮਾ ਤੇ ਔਰ ਜਨਤਾ ਤੇ ਬਹੁਤ ਵਿਸ਼ਵਾਸ ਹੈ। ਅਗਰ ਸਾਰਿਆਂ ਨੂੰ ਮੌਕਾ ਦੇ ਸਕਦੀ ਹੈ ਨਾ ਜਨਤਾ, ਆਪਣੇ ਭਰਾ ਨੂੰ ਜ਼ਰੂਰ ਦੇਗੀ।
ਸੋ ਇਹ ਸੀਗੇ ਸਾਡੇ ਨਾਲ ਮਨਵਿੰਦਰ ਜੀ ਵਾਰਡ ਨੰਬਰ 8 ਤੋਂ, ਜਿਨ੍ਹਾਂ ਦਾ ਨਾ ਤਾਂ ਕੋਈ ਕ੍ਰਿਮੀਨਲ ਰਿਕਾਰਡ ਹੈ ਤੇ ਨਾ ਕੋਈ ਇਸ ਤਰ੍ਹਾਂ ਦੀ ਉਹਨਾਂ ਦੀ ਕੋਈ ਛਵੀ ਖਰਾਬ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜੇ ਲੋਕੀ ਹੈ, ਜਿਹੜੀ ਆਵਾਮ ਹੈ, ਉਹ ਕਿੰਨੀ ਸਾਫ਼ ਸਫਾਈ ਵਾਲੇ ਨੂੰ ਵੋਟ ਪਾਉਂਦੀ ਹੈ ਜਾਂ ਕਿਸੇ ਕ੍ਰਿਮੀਨਲ ਨੂੰ ਵੋਟ ਪਾਉਂਦੀ ਹੈ। ਤੇ ਜਿੱਤਣ ਤੋਂ ਬਾਅਦ ਇਹ ਜਿਹੜੇ ਵਾਰਡ ਦੇ ਜਿਹੜੇ ਇਹਨਾਂ ਨੇ ਮਸਲੇ ਜਿਹੜੇ ਦੱਸੇ ਆ, ਦੇਖਣ ਵਾਲੀ ਗੱਲ ਇਹ ਵੀ ਹੋਈ ਕਿੰਨੀ ਜਲਦੀ ਹੱਲ ਕਰਾਉਂਦੇ ਆ। ਕੈਮਰਾਮੈਨ ਗੌਰਵ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸਏ ਟੀਵੀ, ਜਲੰਧਰ।